ਜਿਨ੍ਹਾਂ ਲੋਕਾਂ ਦੀ ਸਮਝ ਸਾਇੰਸ ਦੇ ਨਾਲ ਨਹੀਂ ਰਲਦੀ, ਉਹੀ ਇਹਨੂੰ ਵਹਿਮਾਂ ਭਰਮਾਂ ਦਾ ਨਾਮ ਦਿੰਦੇ ਆ। ਸਾਰਿਆਂ ਵਾਸਤੇ ਸਾਰੇ ਫਾਰਮੂਲੇ ਜਦੋਂ ਸੇਮ ਨਿਕਲਦੇ ਨੇ, ਅਸੀਂ ਉਹਨੂੰ ਹੀ ਸਾਇੰਸ ਕਹਿੰਦੇ ਆ ਨਾ।
ਇੱਕ ਜਿਹੜੀ ਇਹ ਗੱਲ ਕਹੀ ਜਾਂਦੀ ਹੈ ਵੀ ਇਸ ਤਰ੍ਹਾਂ ਦੇ ਕੱਪੜੇ ਪਹਿਨੋ, ਤੁਹਾਡਾ ਸ਼ੁੱਕਰ ਅੱਛਾ ਹੋ ਜਾਏਗਾ, ਇਸ ਤਰ੍ਹਾਂ ਦੀ ਆਹ ਚੀਜ਼ ਕਰੋ, ਤੁਹਾਡਾ ਚੰਦਰਮਾ ਅੱਛਾ ਹੋ ਜਾਏਗਾ, ਇਹ ਚੀਜ਼ਾਂ
ਹਾਂ, ਬਿਲਕੁਲ। ਇਹ ਬਿਲਕੁਲ। ਤਰਕਸ਼ੀਲ ਵਾਲੇ ਮੇਰੇ ਨਾਲ ਲੜਾਈ ਝਗੜਾਈ ਕਰਨ ਆਏ ਹੋ, ਬਹਿਸ ਕਰਨ ਆਏ ਹੋ ਜਾਂ ਕੋਈ ਉਲਟ ਸਬਜੈਕਟ ਤੇ ਗੱਲ ਕਰਨ ਆਏ ਹੋ, ਤੇ ਥੋੜ੍ਹਾ ਜਿਹਾ ਸਾਨੂੰ ਆਪਣੇ ਪ੍ਰਸ਼ਨ ਲੱਗਣ ਤੋਂ ਪਤਾ ਲੱਗ ਜਾਂਦਾ ਆ ਕਿ ਬਈ ਇਸ ਪਰਸਨ ਦਾ ਐਗਜ਼ੈਕਟ ਪਰਪਸ ਕੀ ਹੈ ਮੇਰੇ ਕੋਲ ਆਉਣ ਦਾ।
ਬਹਿਸ ਕਰਨ ਵਾਲੇ। ਹਾਂ। ਹੂੰ ਜੀ।
ਤਾਂ ਜੇ ਕੋਈ ਬਿਮਾਰ ਆ ਤਾਂ ਉਲਟੀ ਕਰਦਾ, ਅਦਰਵਾਈਜ਼ ਤਾਂ ਤੁਸੀਂ ਯੂਰਿਨ ਪਾਸ ਕਰਨਾ ਜਾਂ ਤੁਸੀਂ ਸਟੂਲ ਪਾਸ ਕਰਨਾ ਤਾਂ ਤੁਹਾਡੇ ਜਿਹੜੇ ਉਹ ਆਰਗਨਸ ਨੇ ਉਹ ਹਿਡਨ ਨੇ, ਪ੍ਰਾਣੀ ਨੇ, ਸਭ ਦੇ ਹੈਗੇ ਆ, ਲੇਕਿਨ ਸਭ ਦਾ ਉਹ ਲੁਕਵਾਂ ਹੈ।
ਬਿਲਕੁਲ।
ਤਾਂ It means ਅਸੀਂ ਆਪਣੇ ਘਰਾਂ ਦੇ ਵਿੱਚ ਸਾਡਾ ਵਾਸ਼ਰੂਮ ਵੀ ਸਟਾਰਟਿੰਗ ਦੇ ਵਿੱਚ ਜਾਂ ਬਿਲਕੁਲ ਫਰੰਟ ਦੇ ਉੱਤੇ ਕਿੱਦਾਂ ਲਗਾ ਸਕਦੇ ਹਾਂ?
ਬਿਲਕੁਲ।
ਚਾਹੇ ਉਹ ਕੋਈ ਪੜ੍ਹਿਆ ਲਿਖਿਆ, ਚਾਹੇ ਸਾਇੰਟਿਸਟ ਹੈਗਾ ਵੇ, ਚਾਹੇ ਕੋਈ ਅਨਪੜ੍ਹ ਹੈ, ਤੇ ਉਹਨੇ ਗਿਰਨਾ ਕਿੱਥੇ ਆ?
ਹੂੰ ਬਿਲਕੁਲ।
ਜ਼ਮੀਨ ਤੇ ਹੀ ਗਿਰਨਾ ਨਾ, ਨੀਚੇ ਹੀ ਗਿਰਨਾ ਨਾ, ਕਿਉਂਕਿ ਧਰਤੀ ਦੀ ਗ੍ਰੈਵਿਟੀ ਸਾਡੇ ਤੇ ਅਸਰ ਪਾਉਂਦੀ ਹੈ।
ਹੂੰ। ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਅੱਜ ਦੀ ਗੱਲਬਾਤ ਥੋੜ੍ਹੀ ਡਿਫਰੈਂਟ ਹੋਵੇਗੀ। ਅਸੀਂ ਬਹੁਤ ਵਾਰ ਇਸ ਤਰ੍ਹਾਂ ਦੀਆਂ ਗੱਲਾਂ ਸੁਣਦੇ ਹਾਂ ਕਿ ਯਾਰ ਟਾਈਮ ਮਾੜਾ ਚੱਲ ਰਿਹਾ, ਫਲਾਨੇ ਨੂੰ ਆਪਾਂ ਥੋੜ੍ਹਾ ਪੁੱਛ ਲਈਏ, ਗ੍ਰਹਿ ਕਹਿ ਲਈਏ ਜਾਂ ਸਾਡੀਆਂ ਵਾਈਬ੍ਰੇਸ਼ਨਸ ਠੀਕ ਹੋ ਜਾਣ, ਮੇਰੇ ਕੋਲੇ ਮੇਰਾ ਮੋਬਾਈਲ ਨੰਬਰ ਸਹੀ ਨਹੀਂ ਹੈ ਜਾਂ ਆਹ ਜਾਂ ਉਹ। ਐਕਚੁਅਲ ਦੇ ਵਿੱਚ Astrology ਕੀ ਹੈ, ਇਹਦਾ ਸਾਡੀ ਜ਼ਿੰਦਗੀ 'ਤੇ ਬਹੁਤ ਪ੍ਰਭਾਵ ਪੈ ਰਿਹਾ। ਬਹੁਤ ਲੋਕ ਇਸ ਨੂੰ ਮੰਨਦੇ ਨੇ, ਬਹੁਤ ਲੋਕ ਇਸ ਨੂੰ ਨਹੀਂ ਮੰਨਦੇ। ਕਈ ਕਹਿੰਦੇ ਨੇ ਐਵੇਂ ਵਹਿਮ ਭਰਮ ਆ। ਅਸਲ ਦੇ ਵਿੱਚ ਹੈ ਕੀ, ਆਪਾਂ ਇਹਦੇ 'ਤੇ ਸਾਰੀ ਗੱਲਬਾਤ ਕਰਾਂਗੇ ਔਰ ਇਹਨੂੰ ਅਸੀਂ ਮੰਨ ਕੇ ਕਹਿ ਲਈਏ ਜਾਂ ਇਹਦੇ ਤਹਿਤ ਜਾਂ ਇਹਦੇ ਆਧਾਰ 'ਤੇ ਆਪਾਂ ਆਪਣੇ ਆਪ ਨੂੰ ਕਿਵੇਂ ਸੈੱਟ ਕਰ ਸਕਦੇ ਹਾਂ। ਵਾਸਤੂ ਸ਼ਾਸਤਰਾ ਵੀ ਇੱਕ ਪਾਰਟ ਹੈ ਇਸੇ ਦਾ ਹੀ। ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅੱਜ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਖੁੱਲ੍ਹ ਕੇ ਕਰਾਂਗੇ, ਭਾਵੇਂ ਉਹ ਕਿਸੇ ਦੇ ਪੱਖ 'ਚ ਜਾਣ ਭਾਵੇਂ ਵਿਪੱਖ 'ਚ ਜਾਣ, ਮਤਭੇਦ ਪੱਖ ਵਿਪੱਖ ਇੱਕ ਆਪਣਾ ਪੱਖ ਹੈ। ਡਾਕਟਰ ਦੀਪਿਕਾ ਸਿੰਘ ਸਾਡੇ ਨਾਲ ਨੇ। ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੁਹਾਡਾ ਤਾਰੁਫ਼ ਜੇ ਕਰਵਾਈਏ ਤਾਂ ਤੁਸੀਂ PhD ਹੋ Astrology ਦੇ ਵਿੱਚ। ਇਹਨੂੰ ਜੋਤਿਸ਼ ਕਹਿ ਸਕਦੇ ਹਾਂ?
ਹਾਂਜੀ, ਇਹਨੂੰ ਜੋਤਿਸ਼ ਹੀ ਕਹਿਣਾ ਹੈ ਜੀ।
ਹੂੰ
ਇੰਗਲਿਸ਼ ਦੀ ਟਰਮ ਦੇ ਵਿੱਚ Astrology ਕਹਿੰਦੇ ਆ, ਅਦਰਵਾਈਜ਼ this is ਜੋਤਿਸ਼।
ਹੂੰ ਹੂੰ
ਜੋਤਿਸ਼, ਪਰਮਾਤਮਾ ਦੀ ਜੋਤੀ, ਉਸ ਨੂੰ ਜਾਣਨ ਦਾ ਸਬਜੈਕਟ।
ਹੂੰ ਹੂੰ
ਵੇਦਾਂ ਦੇ ਜਿਹੜੇ ਸਾਡੇ ਪੁਰਾਣੇ ਵੇਦ ਨੇ, ਜਿੱਥੇ ਸਾਡੇ ਰਿਸ਼ੀ ਮੁਨੀ ਸਾਇੰਟਿਸਟ ਜਿਹੜੇ ਸੀਗੇ ਆਲਰੇਡੀ, ਜਿਨ੍ਹਾਂ ਨੇ ਸਮਾਜ ਨੂੰ ਚਲਾਇਆ ਜਾਂ ਬਹੁਤ ਵੱਡੇ, ਅੱਜ ਸਾਡੀ ਸਾਇੰਸ ਨੋ ਡਾਊਟ ਬਹੁਤ ਕੁਛ ਰਿਕਵਰ ਕਰਕੇ ਸਾਨੂੰ ਦੱਸ ਰਹੀ ਹੈ।
ਹੂੰ
ਪਰ ਸਾਡੇ ਜਿਹੜੇ ਰਿਸ਼ੀ ਮੁਨੀ ਸੀਗੇ, ਐਕਚੁਅਲੀ ਉਹ ਸਾਇੰਟਿਸਟ ਸੀਗੇ।
ਜੀ।
ਉਹ ਉਦੋਂ ਹੀ ਇੰਨਾ ਡੀਪ ਦੇਖ ਕੇ ਦੱਸ ਦਿੰਦੇ ਸੀਗੇ ਕਿ ਕਿੰਨੀ ਦੂਰ ਤੱਕ ਦੇਖੋ ਮੰਗਲ ਦੀ ਸਿਚੁਏਸ਼ਨ ਕਿੰਨੀ ਹੈ, ਸੂਰਜ ਕਿੰਨੀ ਦੂਰ ਹੈ, ਉਹਦੀ ਕੀ ਫ੍ਰੀਕੁਐਂਸੀਜ਼ ਹੈਗੀਆਂ ਨੇ, ਕਿੰਨੀ ਉਹਦੀ ਵਾਈਬ੍ਰੇਸ਼ਨਸ ਹੈਗੀਆਂ ਨੇ। ਤੇ ਉਹ ਕਿੱਦਾਂ ਉਹਨਾਂ ਨੇ ਸਰਚ ਕੀਤਾ? ਕਿ ਉਹਨਾਂ ਕੋਲ ਇੰਸਟਰੂਮੈਂਟ ਸੀਗੇ ਜਾਂ ਕਿ ਉਹਨਾਂ ਦੇ ਕੋਲ ਕੋਈ ਇੱਦਾਂ ਦੀਆਂ ਸ਼ਕਤੀਆਂ ਸੀ ਜਿਹਦੇ ਨਾਲ ਉਹ ਇੰਨੀ ਡੀਪ ਲੈਵਲ 'ਤੇ ਮੈਡੀਟੇਟ ਕਰ ਪਾਉਂਦੇ ਸੀਗੇ?
ਹੂੰ
ਤੇ ਇਸ ਚੀਜ਼ਾਂ ਨੂੰ ਜਾਣਨ ਦਾ ਜਿਹੜਾ ਸਬਜੈਕਟ ਹੈਗਾ, ਉਹਨੂੰ ਕਹਿੰਦੇ ਹੈਗੇ ਆ ਅਸੀਂ ਜੋਤਿਸ਼।
ਬਹੁਤ ਸਾਰੇ ਲੋਕ ਜਿਹੜੇ ਵਿਗਿਆਨ ਨਾਲ ਜੁੜੇ ਹੋਏ ਨੇ, ਤਰਕਸ਼ੀਲ ਪ੍ਰਵਿਰਤੀ ਦੇ ਨੇ, ਉਹ ਇਹਨੂੰ ਇੱਕ ਵਹਿਮ ਭਰਮ ਕਹਿੰਦੇ ਨੇ ਜਾਂ ਇਹ ਕਹਿੰਦੇ ਆ ਵੀ ਇਹ ਲੋਕਾਂ ਨੂੰ ਵਹਿਮਾਂ 'ਚ ਪਾਉਂਦਾ ਆ।
ਐਗਜ਼ੈਕਟਲੀ ਪਾਉਂਦਾ ਵੀ ਹੈ ਜੀ, ਵਹਿਮਾਂ ਵਿੱਚ ਵੀ ਪਾਉਂਦਾ ਇਹ ਸਬਜੈਕਟ, ਇਹੋ ਜਿਹੀ ਤਾਂ ਕੋਈ ਗੱਲ ਹੈ ਨਹੀਂ।
ਹੂੰ
ਪਰ ਇਹ ਸਬਜੈਕਟ ਜਿਹੜਾ ਹੈਗਾ, ਇਹ ਜਾਣਨ ਦਾ ਵਿਸ਼ਾ ਹੈ, ਇਹ ਮੰਨਣ ਦਾ ਵਿਸ਼ਾ ਨਹੀਂ ਹੈ। ਇਹ ਕੋਈ ਅੰਧ ਵਿਸ਼ਵਾਸ ਨਹੀਂ ਹੈਗਾ, ਇਹ ਕੈਲਕੂਲੇਸ਼ਨ ਹੈ, ਮੈਥਾਮੈਟਿਕਸ ਹੈ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ, Astrology ਦੇ ਸਾਰੇ ਸੌਫਟਵੇਅਰ ਬਣੇ ਨੇ।
ਜੀ।
ਅਸੀਂ 50 ਸਾਲ ਪਹਿਲਾਂ ਹੀ ਦੱਸ ਦਿੰਦੇ ਹਾਂ ਕਿ ਉਸ ਵੇਲੇ ਸੰਗਰਾਂਦ ਕਦੋਂ ਆਏਗੀ, ਸੂਰਜ ਕਦੋਂ ਪਰਿਵਰਤਨ ਹੋਏਗਾ, ਮੱਸਿਆ ਪੂਰਨਮਾਸ਼ੀ ਕਦੋਂ ਆਏਗੀ, because this is science, the calculation of the ਜੋ ਸਾਡੇ ਪਲੈਨਟਸ ਦੀ ਮੂਵਮੈਂਟਸ ਨੇ, ਉਹ ਸੇਮ ਰਹਿਣੀ ਹੈ, ਚਲਦੇ ਰਹਿਣਾ ਹੀ ਪਲੈਨਟਸ ਦਾ ਕੰਮ ਹੈ।
ਹੂੰ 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 ਬਿਲਕੁਲ।
ਔਰ ਉਹ ਜਿਵੇਂ ਜਿਵੇਂ ਚੱਲ ਰਹੇ ਨੇ, ਉਹ ਸਾਡੇ 'ਤੇ ਵੀ ਉਨਾ ਹੀ ਪ੍ਰਭਾਵ ਪਾ ਰਹੇ ਨੇ ਜਿੰਨਾ ਕਿ ਇਸ ਬਾਕੀ ਦੁਨੀਆ 'ਤੇ ਪਾ ਰਹੇ ਨੇ, ਕਿਉਂਕਿ ਜੋ ਬ੍ਰਹਮੰਡੇ ਸੋਈ ਪਿੰਡੇ।
ਹੂੰ ਪਿੰਡੇ।
ਪਿੰਡੇ ਮਤਲਬ ਇਸ ਸਰੀਰ ਦੇ ਵਿੱਚ ਵੀ ਮਾਈਕਰੋ ਲੈਵਲ 'ਤੇ ਸਾਰੇ ਹੀ ਜਿਹੜੇ ਪਲੈਨਟਸ ਨੇ ਵਰਕ ਕਰ ਰਹੇ ਨੇ।
ਹੂੰ
ਪਲੈਨਟਸ ਦੇ ਕੋਲ ਇੰਨਾ ਟਾਈਮ ਨਹੀਂ ਹੈ ਕਿ ਸਾਡੇ 'ਤੇ ਪ੍ਰਭਾਵ ਪਾਉਂਦੇ ਫਿਰਦੇ ਆ।
ਹੂੰ
ਸੂਰਜ ਤਾਂ ਆਪਣੀ ਗਤੀ ਦੇ ਨਾਲ ਚੜ੍ਹ ਗਿਆ, ਉਹਨੇ ਤਪਸ਼ ਵੀ ਦੇ ਦਿੱਤੀ ਤੇ ਉਹਨੇ ਸਾਨੂੰ ਰੌਸ਼ਨੀ ਵੀ ਦੇ ਦਿੱਤੀ।
ਹੂੰ ਹੂੰ ਹੂੰ
ਡਿਪੈਂਡਸ ਕਿ ਮੈਂ ਕਿੰਨੀ ਤਪਸ਼ ਲਈ, ਮੈਂ ਕਿੰਨੀ ਰੌਸ਼ਨੀ ਲਈ, ਮੈਂ ਕੀ ਉਹਦੇ ਤੋਂ ਕਰਿਆ, ਮੈਂ ਕੀ ਨਹੀਂ ਕਰਿਆ, ਅਸੀਂ ਉਹਨਾਂ ਪਲੈਨਟਸ ਦਾ ਕਿੰਨਾ ਪ੍ਰਭਾਵ ਆਪਣੇ ਉੱਤੇ ਲਿਆ ਜਾਂ ਨਹੀਂ ਲਿਆ।
ਹੂੰ ਜੀ। ਹੂੰ ਹੂੰ
ਇਸ ਨੂੰ ਜਾਣਨ ਦਾ ਹੀ ਵਿਸ਼ਾ ਜਿਹੜਾ ਉਹ ਜੋਤਿਸ਼ ਹੈ।
ਪਰ ਜਿੱਦਾਂ ਹੁਣ ਇੱਕ ਪਾਸੇ ਸਾਇੰਸ ਹੈ, ਇੱਕ ਪਾਸੇ ਜੋਤਿਸ਼ ਹੈ। ਹੁਣ ਇੱਕ ਪਾਸੇ ਅਸੀਂ 21ਵੀਂ ਸਦੀ ਚੋਂ ਲੰਘ ਰਹੇ ਹਾਂ, ਇੱਥੋਂ ਤੱਕ ਅਸੀਂ ਜਿਹੜੀ ਆਪਣੀ ਆਪਣੀ ਤਰੱਕੀ ਕਰ ਲਈ ਆ, ਅਸੀਂ ਮੰਗਲ ਤੱਕ, ਚੰਨ ਤੱਕ ਪਹੁੰਚ ਗਏ ਹਾਂ, ਉੱਥੇ ਵੀ ਦੁਨੀਆ ਵਸਾਉਣ ਦਾ ਸੁਪਨਾ ਵੇਖ ਰਿਹਾ ਭਾਰਤ, ਹੈ ਨਾ। ਦੂਜੇ ਪਾਸੇ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ ਜਿਹੜੀਆਂ ਤੁਸੀਂ ਕਿਹਾ ਕਿ ਹਾਂ ਵਹਿਮਾਂ ਭਰਮਾਂ 'ਚ ਵੀ ਪਾਉਂਦੀਆਂ, ਦੋਨਾਂ ਦਾ ਕੋਈ ਤਾਲਮੇਲ ਹੈ?
ਹਾਂਜੀ, ਬਿਲਕੁਲ ਤਾਲਮੇਲ ਹੈ। ਤੁਸੀਂ ਕਿੱਥੇ ਰਹਿੰਦੇ ਹੋ?
ਹੂੰ ਧਰਤੀ ਤੇ।
ਕਿੱਥੇ ਰਹਿੰਦੇ ਹੋ? ਤੇ ਧਰਤੀ ਕੀ ਹੈ?
ਹੂੰ ਗ੍ਰਹਿ।
ਗ੍ਰਹਿ ਹੀ ਹੈ ਨਾ।
ਹੂੰ
ਧਰਤੀ ਦੀ ਕਿਹੜੀ ਮੇਨ ਇਹਦੀ ਚੀਜ਼ ਕੀ ਹੈ ਧਰਤੀ ਦੇ ਵਿੱਚ?
ਹੂੰ ਹੂੰ
ਦੇਖੋ, ਇਹਦੀ ਉੱਪਰਲੀ ਸਤ੍ਹਾ ਤੇ ਨਾ ਜਾਈਏ, ਧਰਤੀ ਦੀ ਮੇਨ ਚੀਜ਼ ਕੀ ਹੈ?
ਹੂੰ ਹੂੰ
ਗ੍ਰੈਵਿਟੀ।
ਹੈ ਨਾ?
ਜੀ।
ਤਾਂ ਸਾਡੇ ਤੇ ਅਸਰ ਪਾਉਂਦੀ ਹੈ ਕਿ ਨਹੀਂ ਪਾਉਂਦੀ?
ਕਿਸ ਤਰ੍ਹਾਂ ਮਤਲਬ ਮੈਂ?
ਗ੍ਰੈਵਿਟੀ ਸਾਡੇ ਤੇ ਅਸਰ ਪਾਉਂਦੀ ਹੈ ਕਿ ਨਹੀਂ ਪਾਉਂਦੀ? ਮੈਂ ਛੱਤ ਤੇ ਖੜੀ ਹੋ ਕੇ ਛਾਲ ਮਾਰਾਂ ਤਾਂ ਥੱਲੇ ਨੂੰ ਹੀ ਆਉਂਗੀ ਨਾ।
ਹੂੰ
ਕਿ ਕੋਈ ਇਹੋ ਜਿਹਾ ਹੈ ਕਿ ਜੇ ਬਿਨਾਂ ਇੰਸਟਰੂਮੈਂਟਸ ਤੋਂ ਵੀ ਮੈਂ ਉੱਪਰ ਨੂੰ ਚਲੀ ਜਾਵਾਂ?
ਹੂੰ ਹੂੰ
ਨਹੀਂ ਨਾ, ਨੀਚੇ ਗਿਰਾਂਗੀ ਨਾ।
ਜੀ।
ਚਾਹੇ ਕੋਈ ਵੀ ਹੋਵੇ, ਚਾਹੇ ਉਹ ਕੋਈ ਪੜ੍ਹਿਆ ਲਿਖਿਆ, ਚਾਹੇ ਸਾਇੰਟਿਸਟ ਹੈਗਾ ਵੇ, ਚਾਹੇ ਕੋਈ ਅਨਪੜ੍ਹ ਹੈ, ਤੇ ਉਹਨੇ ਗਿਰਨਾ ਕਿੱਥੇ ਆ?
ਹੂੰ ਬਿਲਕੁਲ।
ਜ਼ਮੀਨ ਤੇ ਹੀ ਗਿਰਨਾ ਨਾ, ਨੀਚੇ ਹੀ ਗਿਰਨਾ ਨਾ, ਕਿਉਂਕਿ ਧਰਤੀ ਦੀ ਗ੍ਰੈਵਿਟੀ ਸਾਡੇ ਤੇ ਅਸਰ ਪਾਉਂਦੀ ਹੈ।
ਹੂੰ ਜੀ।
ਇਸੇ ਤਰ੍ਹਾਂ ਹੀ ਜਿਹੜੇ ਧਰਤੀ ਦੇ ਆਲੇ ਦੁਆਲੇ ਦੇ ਗ੍ਰਹਿ ਨੇ, ਉਹ ਵੀ ਤਾਂ ਸਾਡੇ ਤੇ ਅਸਰ ਪਾਉਂਦੇ ਨੇ। ਹੁਣ ਅਸੀਂ ਰਹਿੰਦੇ ਤਾਂ ਧਰਤੀ ਤੇ ਹੀ ਆ।
ਹੂੰ ਹੂੰ
ਇਸੇ ਤਰ੍ਹਾਂ ਹੀ ਅਸੀਂ ਜੇ ਕਿ ਪਲੈਨਟ ਤੇ ਮੰਗਲ ਤੇ ਵੀ ਜਾ ਕੇ ਰਹਿ ਲਈਏ ਤਾਂ ਵੀ ਕੀ ਹੈ, ਉੱਥੇ ਮੰਗਲ ਦੀਆਂ ਚੀਜ਼ਾਂ ਨਹੀਂ ਸਾਡੇ ਤੇ ਅਸਰ ਪਾਉਣਗੀਆਂ।
ਬਿਲਕੁਲ। ਹੂੰ
ਜਿਹੜੀਆਂ ਮੰਗਲ ਦੀਆਂ ਖਾਸ ਜਿਹੜੀਆਂ ਉਹਦੀਆਂ ਚੀਜ਼ਾਂ ਹੋਣਗੀਆਂ, ਲਾਈਕ ਜਿਵੇਂ ਮੰਗਲ ਗਰਮੀ ਹੈ, ਮੰਗਲ ਅੱਗ ਦਾ ਕਾਰਕ ਹੈ, ਉੱਥੇ ਇੰਨੀ ਜ਼ਿਆਦਾ ਤਪਸ਼ ਹੈਗੀ ਹੈ, ਉਹਨੂੰ ਨਿਊਟਰਲਾਈਜ਼ ਕਰਕੇ ਹੀ ਅਸੀਂ ਉੱਥੇ ਰਹਾਂਗੇ ਨਾ।
ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਗ੍ਰਹਿਾਂ ਦਾ ਪ੍ਰਭਾਵ ਤਾਂ ਸਾਡੇ ਤੇ ਪੈ ਹੀ ਰਿਹਾ ਵੈ। ਤੇ ਫਿਰ ਚਾਹੇ ਅਸੀਂ ਉਹ 'ਚ ਅੱਗੇ ਨੂੰ ਅਸੀਂ ਕੀ ਗੱਲ ਹੋਈ, ਉਹ 'ਚ ਵਹਿਮ ਭਰਮ ਵਾਲੀ ਕਿਹੜੀ ਗੱਲ ਹੋਈ? ਚੰਦਰਮਾ ਦਾ ਪ੍ਰਭਾਵ ਸਾਡੇ ਤੇ ਪੈ ਹੀ ਰਿਹਾ, ਅਸੀਂ ਚੰਦਰਮਾ ਤੇ ਚਲੇ ਗਏ। ਚੰਦਰਮਾ ਦੀਆਂ ਜਿਹੜੀਆਂ ਖਾਸ ਚੀਜ਼ਾਂ ਨੇ ਕਿ ਉੱਥੇ ਸਾਨੂੰ ਜਾ ਕੇ ਉਹਦੇ ਨਾਲ ਆਪਣੇ ਆਪ ਨੂੰ ਰੈਜ਼ੋਨੇਟ ਕਰਨਾ ਪੈਣਾ ਨਾ,
ਪਰ ਜਦੋਂ ਜਿੱਦਾਂ ਹੁਣ
ਤਾਂ ਉਹਦਾ ਜਿਹੜਾ ਚੰਦਰਮਾ ਦਾ ਪ੍ਰਭਾਵ ਇਹ ਤਾਂ ਹੈ ਨਹੀਂ ਵੀ ਜਿਵੇਂ ਵਹਿਮ ਭਰਮ ਦੀ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ ਵੀ ਜੇ ਇਹਨੂੰ ਤੁਸੀਂ ਇਹਨੂੰ ਵਹਿਮ ਮੰਨਦੇ ਆ, ਤਾਂ ਜਦੋਂ ਅਸੀਂ ਕਹਿੰਦੇ ਹਾਂ ਵੀ ਚੰਦਰਮਾ ਦੀ ਫਲਾਣੀ ਚੀਜ਼ ਦਾਨ ਕਰ ਦਿਓ ਜਾਂ ਐਂ ਕਰ ਦਿਓ, ਉਹ ਕਰ ਦਿਓ, ਤੇ ਉਹਦੇ ਨਾਲ ਜੇ ਤਾਂ ਤੁਸੀਂ ਉਸ ਆਪਣੇ ਉਸ ਲੈਵਲ ਤੋਂ, ਆਪਣੇ ਜਿਹੜਾ ਬੇਸਿਕ ਤੁਹਾਡੇ ਅੰਦਰਲਾ ਚੰਦਰਮਾ ਹੈਗਾ, ਉਸ ਲੈਵਲ ਤੋਂ ਤੁਸੀਂ ਕਿਸੇ ਰੈਮਡੀ ਨੂੰ ਕਰਦੇ ਹੋ ਤਾਂ ਤਾਂ ਅਸਰ ਹੋਊਗਾ, ਨਹੀਂ ਤਾਂ ਨਹੀਂ ਹੋਊਗਾ।
ਹਾਂਜੀ ਹਾਂਜੀ। ਜੀ। ਹੂੰ ਹੂੰ ਜੀ।
ਉੱਥੇ ਜਾ ਕੇ ਤੁਸੀਂ ਰਹੋਗੇ ਤਾਂ ਉਹਦਾ ਪ੍ਰਭਾਵ ਤੁਹਾਡੇ ਤੇ, ਫਿਰ ਪ੍ਰਿਥਵੀ ਦਾ ਪ੍ਰਭਾਵ ਤੁਹਾਡੇ ਤੇ ਡਿਫਰੈਂਟ ਪਊਗਾ।
ਹੂੰ
ਹੁਣ ਅਸੀਂ ਪ੍ਰਿਥਵੀ ਤੇ ਬੈਠੇ ਹਾਂ, ਸਾਡੇ ਤੇ ਚੰਦਰਮਾ ਦਾ ਪ੍ਰਭਾਵ ਡਿਫਰੈਂਟ ਲੈਵਲ ਤੇ ਹੈਗਾ ਵੈ। ਇਹ ਕੋਈ ਦਕਿਆਨੂਸੀ ਕਹਾਣੀ ਨਹੀਂ ਹੈਗੀ, ਇਹ ਕੋਈ ਵਹਿਮ ਨਹੀਂ ਹੈਗੇ। ਜਿਨ੍ਹਾਂ ਲੋਕਾਂ ਦੀ ਸਮਝ ਸਾਇੰਸ ਦੇ ਨਾਲ ਨਹੀਂ ਰਲਦੀ, ਉਹੀ ਇਹਨੂੰ ਵਹਿਮਾਂ ਭਰਮਾਂ ਦਾ ਨਾਮ ਦਿੰਦੇ ਆ।
ਹੂੰ ਜੀ।
Otherwise this is totally science.
ਮਤਲਬ ਤੁਸੀਂ ਜੋਤਿਸ਼ ਨੂੰ ਵੀ ਸਾਇੰਸ ਹੀ ਮੰਨਦੇ ਹੋ?
ਯੈਸ, ਟੋਟਲੀ ਸਾਇੰਸ, ਕਿਉਂਕਿ ਕੈਲਕੂਲੇਸ਼ਨ ਹੈ।
ਹੂੰ
ਜਦ ਸੌਫਟਵੇਅਰ ਬਣੇ ਨੇ, ਕੈਲਕੂਲੇਸ਼ਨਸ ਹੋ ਰਹੀਆਂ ਨੇ, ਤਾਂ ਫਿਰ ਇਹ ਇੱਕ ਕੈਲਕੂਲੇਟਿਵ ਵੇ ਜਿਹੜਾ ਹੈਗਾ, ਕੈਲਕੂਲੇਸ਼ਨਸ ਨੂੰ ਹੀ ਸਾਇੰਸ ਕਹਿੰਦੇ ਆ ਨਾ ਅਸੀਂ।
ਹੂੰ
ਸਾਰਿਆਂ ਵਾਸਤੇ ਸਾਰੇ ਫਾਰਮੂਲੇ ਜਦੋਂ ਸੇਮ ਨਿਕਲਦੇ ਨੇ, ਅਸੀਂ ਉਹਨੂੰ ਹੀ ਸਾਇੰਸ ਕਹਿੰਦੇ ਆ ਨਾ।
ਬਿਲਕੁਲ। ਜੀ।
ਜੇ ਪਾਣੀ H2O ਹੈ ਤਾਂ H2O ਹੀ ਹੈ ਨਾ, ਚਾਹੇ ਜਿੱਥੇ ਵੀ ਪਾਣੀ ਦਾ ਅਸੀਂ ਫਾਰਮੂਲਾ ਲੈ ਲਈਏ।
ਹੂੰ
ਤਾਂ ਇਸੇ ਤਰ੍ਹਾਂ ਹੀ ਗ੍ਰਹਿਾਂ ਦੀ ਫਾਰਮੂਲਾ ਜਦੋਂ ਸੇਮ ਨਿਕਲਦਾ ਸਾਰੀਆਂ ਥਾਵਾਂ ਤੇ, ਪੂਰੀ ਕੈਲਕੂਲੇਸ਼ਨ ਸੇਮ ਨਿਕਲਦੀ ਹੈ, ਤਾਂ ਸਾਇੰਸ ਹੀ ਹੋਈ ਨਾ ਹਰ ਥਾਂ ਤੇ।
ਇੱਕ ਜਿਹੜੀ ਇਹ ਗੱਲ ਕਹੀ ਜਾਂਦੀ ਹੈ ਵੀ ਇਸ ਤਰ੍ਹਾਂ ਦੇ ਕੱਪੜੇ ਪਹਿਨੋ, ਤੁਹਾਡਾ ਸ਼ੁੱਕਰ ਅੱਛਾ ਹੋ ਜਾਏਗਾ, ਇਸ ਤਰ੍ਹਾਂ ਦੀ ਆਹ ਚੀਜ਼ ਕਰੋ, ਤੁਹਾਡਾ ਚੰਦਰਮਾ ਅੱਛਾ ਹੋ ਜਾਏਗਾ, ਇਹ ਚੀਜ਼ਾਂ ਸਹੀ ਨੇ?
ਹਾਂ, ਬਿਲਕੁਲ। ਹੂੰ ਇਹ ਬਿਲਕੁਲ ਠੀਕ ਨੇ, ਕਿਉਂਕਿ ਮੈਂ ਤੁਹਾਡੇ ਨਾਲ ਇੱਕੋ ਹੀ ਇੱਕ ਸਟਾਰਟਿੰਗ 'ਚ ਇੱਕੋ ਗੱਲ ਦੱਸੀ ਹੈ ਕਿ ਬਈ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਸਾਡੇ ਸਰੀਰ ਦੇ ਵਿੱਚ ਜਿਹੜੇ ਮਾਈਕਰੋ ਲੈਵਲ ਤੇ ਸਾਨੂੰ ਪਲੈਨਟਸ ਦੀ ਅਸੀਂ ਪ੍ਰਭਾਵ ਲੈਂਦੇ ਹਾਂ।
ਜੀ। ਹੂੰ
ਹੁਣ ਜਿਹੜਾ ਪ੍ਰਭਾਵ ਅਸੀਂ ਵਧਾਉਣਾ ਚਾਹੁੰਦੇ ਹਾਂ ਜਿਸ ਪਲੈਨਟ ਦਾ, ਅਸੀਂ ਕੀ ਕਰਦੇ ਹਾਂ, ਉਸ ਲੈਵਲ ਦੇ ਉਸ ਰੰਗ ਦੇ ਕੱਪੜੇ ਸਾਡੇ ਤੇ ਅਸਰ ਕਰਦੇ ਆ।
ਹੂੰ
ਤੁਸੀਂ ਆਪ ਹੀ ਦੇਖੋ, ਹੁਣ ਜੇ ਤਾਂ ਕਿਸੇ ਦਾ ਸ਼ੁੱਕਰ ਬਹੁਤ ਵਧੀਆ ਆਲਰੇਡੀ, ਜਿਵੇਂ ਤੁਸੀਂ ਸ਼ੁੱਕਰ ਦੀ ਗੱਲ ਕੀਤੀ ਆ, ਸ਼ੁੱਕਰ ਦਾ ਕਲਰ ਹੁੰਦਾ ਵਾਈਟ, ਆਫ ਵਾਈਟ, ਤੇ ਜੇ ਉਹਦਾ ਕਿਸੇ ਦਾ ਚੰਗਾ ਹੈਗਾ ਤਾਂ ਉਹ ਆਫ ਵਾਈਟ ਜਾਂ ਵਾਈਟ ਕੱਪੜਿਆਂ ਦੇ ਵਿੱਚ ਰਹੇਗਾ ਤਾਂ ਡੈਫੀਨੇਟਲੀ ਉਹਦਾ ਸ਼ੁੱਕਰ ਸਟਰੋਂਗ ਹੋਏਗਾ ਹੀ ਹੋਏਗਾ।
ਹੂੰ ਹੂੰ ਹੂੰ
ਉਹਨੂੰ ਨਾਲ ਜਿਹੜੀਆਂ ਸ਼ੁੱਕਰ ਦੇ ਹੋਰ ਐਟਰੀਬਿਊਟਸ ਨੇ, ਜਿਵੇਂ ਮਿਲਦੀਆਂ ਨੇ ਚੀਜ਼ਾਂ, ਉਹਦੀ ਜਿਹੜੀ ਲਾਈਫ ਹੈ, ਲਗਜ਼ਰੀ ਲਾਈਫ ਹੈ, ਉਹਨੂੰ ਹੋਰ ਜ਼ਿਆਦਾ ਬੈਨੀਫਿਟ ਮਿਲਦਾ ਹੈ।
ਹੂੰ
ਉਹਦੀ ਜਿਹੜੀ ਪਾਰਟਨਰਸ਼ਿਪ ਦੀ, ਉਹਦੀ ਫਰੈਂਡਸ਼ਿਪ ਦੀ ਲਾਈਫ ਹੈ, ਉਹ ਹੋਰ ਵਧੀਆ ਮਿਲਦੀ ਹੈ।
ਹੂੰ
ਸ਼ੁੱਕਰ ਦਾ ਅਸਲ ਸ਼ੁੱਕਰ ਹੁੰਦਾ ਹੈਗਾ ਸੰਜੀਵਨੀ।
ਹੂੰ
ਸ਼ੁੱਕਰ ਜਿਹੜਾ ਗ੍ਰਹਿ ਤੇ ਨਾਲ ਨਾਲ ਜਿਹੜਾ ਇੱਕ ਸ਼ੁਕਰਾ ਆਚਾਰਿਆ ਜੀ ਸੀਗੇ, ਰਿਸ਼ੀ ਸੀਗੇ ਸਾਡੇ, ਉਹਨਾਂ ਦਾ ਮਤਲਬ ਸੀਗਾ ਸੰਜੀਵਨੀ ਵਿੱਦਿਆ ਕ੍ਰੀਏਟ ਕਰਨੀ, ਮਰੇ ਹੋਏ ਨੂੰ ਦੁਬਾਰਾ ਜੀਵਤ ਕਰ ਦੇਣਾ, ਜਾਂ ਆਪਣੀ ਪਰਸਨੈਲਿਟੀ ਜਿਹੜੀ ਸਾਡੀ ਕਿਤੇ ਡਾਊਨ ਹੋ ਗਈ ਆ ਜਾਂ ਕਿਤੇ ਡਿਪਰੈਸ਼ਨ 'ਚ ਆ ਜਾਂ ਕੋਈ ਟੈਨਸ਼ਨ 'ਚ ਆ, ਉਸ ਚੀਜ਼ ਨੂੰ ਐਨਹਾਂਸ ਕਰ ਦੇਣਾ, ਇਹ ਮੇਨ ਸ਼ੁੱਕਰ ਦਾ ਕੰਮ ਹੁੰਦਾ ਆ।
ਹੂੰ ਜੀ। ਜੀਵਤ ਕਰਨਾ। ਹੂੰ ਹੂੰ ਹੂੰ।
ਤੇ ਜਿੰਨਾ ਤੁਸੀਂ ਕੌਨਫੀਡੈਂਟ ਰਹਿੰਦੇ ਹੋ, ਇਹਦੇ ਵਿੱਚ ਵੀ ਅੱਜ ਦੀ ਡੇਟ ਵਿੱਚ ਸ਼ੁੱਕਰ ਬਹੁਤ ਜ਼ਿਆਦਾ ਪ੍ਰਭਾਵ ਪਾਉਂਦਾ ਆ।
ਅੱਛਾ, ਕੁਛ ਜਿੱਦਾਂ ਕਿਸੇ ਬਾਰੇ ਪਤਾ ਕਰਨਾ, ਮੰਨ ਲਓ ਮੈਂ ਹੀ ਆ, ਮੈਂ ਤੁਹਾਡਾ ਕਲਾਇੰਟ ਆ, ਤੁਹਾਡੇ ਕੋਲ ਮੈਂ ਆ ਕੇ ਬੈਠ ਗਿਆ, ਤੁਸੀਂ ਕੀ ਕੀ ਚੀਜ਼ਾਂ ਨੋਟ ਕਰੋਗੇ? ਬਰਥ ਡੇਟ ਜਾਂ ਕੁਛ ਹੋਰ?
ਹਾਂਜੀ, ਜਦੋਂ ਤੁਸੀਂ ਮੇਰੇ ਕੋਲ ਆਏ, ਇੱਕ ਜੈਨੂਅਨ ਕਲਾਇੰਟ ਹੈਗੇ ਹੋ ਕਿ ਕੋਈ ਤਰਕਸ਼ੀਲ ਵਾਲੇ ਮੇਰੇ ਨਾਲ ਲੜਾਈ ਝਗੜਾ ਕਰਨ ਆਏ ਹੋ, ਬਹਿਸ ਕਰਨ ਆਏ ਹੋ, ਜਾਂ ਕੋਈ ਉਲਟ ਸਬਜੈਕਟ 'ਤੇ ਗੱਲ ਕਰਨ ਆਏ ਹੋ, ਤੇ ਥੋੜ੍ਹਾ ਜਿਹਾ ਸਾਨੂੰ ਆਪਣੇ ਪ੍ਰਸ਼ਨ ਲਗਨ ਤੋਂ ਪਤਾ ਲੱਗ ਜਾਂਦਾ ਆ ਕਿ ਬਈ ਇਸ ਪਰਸਨ ਦਾ ਐਗਜ਼ੈਕਟ ਪਰਪਸ ਕੀ ਹੈ ਮੇਰੇ ਕੋਲ ਆਉਣ ਦਾ।
ਜੀ। ਬਹਿਸ ਕਰਨ ਵਾਲੇ। ਹਾਂ। ਹੂੰ। ਜੀ। ਜੀ।
ਫਿਰ ਅਸੀਂ ਸਮਝ ਕੇ ਉਸ ਗੱਲ ਦੇ ਨਾਲ ਹੀ ਉਹਦੇ ਨਾਲ ਸ਼ੇਅਰ ਕਰੀਦੀਆਂ ਨੇ ਉਹਦੀਆਂ ਨਾਲ ਉਹਦੀਆਂ ਗੱਲਾਂ। ਫਿਰ ਅਸੀਂ ਉਹਦਾ ਲੈਂਦੇ ਹਾਂ ਜੀ ਡੇਟ ਆਫ ਬਰਥ, ਫਿਰ ਬਰਥ ਆਫ ਟਾਈਮ ਤੇ ਬਰਥ ਆਫ ਪਲੇਸ।
ਹੂੰ ਹੂੰ ਜੀ।
ਉਹਨੂੰ ਪੁੱਛ ਕੇ ਉਹਦੀ ਅਸੀਂ ਇੱਕ ਟੇਵਾ ਬਣਾਉਂਦੇ ਹਾਂ, ਉਹਨੂੰ ਟੇਵਾ ਅਸੀਂ ਕਹਿੰਦੇ ਹਾਂ, ਉਹਦੀ ਪੱਤਰੀ ਬਣਦੀ ਹੈ।
ਹੂੰ
ਉਹਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਬੰਦਾ ਕੋਈ ਵੀ ਜਨਮ ਲੈਂਦਾ, ਬੱਚਾ ਜਾਂ ਕੋਈ ਵੀ ਜਨਮ ਲੈਂਦਾ, ਉਸ ਵੇਲੇ ਜ਼ੋਡੀਅਕ ਦੇ ਵਿੱਚ ਸਿਤਾਰਿਆਂ ਦੀ ਜਾਂ ਇਹਨਾਂ ਗ੍ਰਹਿਾਂ ਦੀ ਕਿੱਦਾਂ ਦੀ ਪੋਜੀਸ਼ਨ ਹੈ, ਉਸ ਪੋਜੀਸ਼ਨ ਨੂੰ ਅਸੀਂ ਉਸ ਪੱਤਰੀ ਦੇ ਹਿਸਾਬ, ਟੇਵੇ ਦੇ ਹਿਸਾਬ ਨਾਲ ਅਸੀਂ ਆਪਣੇ ਕਾਗਜ਼ 'ਤੇ ਉਤਾਰ ਲੈਂਦੇ ਹਾਂ।
ਜੀ। ਜੀ। ਹੂੰ ਹੂੰ ਜੀ।
ਉਹ 12 ਘਰਾਂ ਦੇ ਵਿੱਚ ਅਸੀਂ ਉਹਨੂੰ ਵੰਡ ਲੈਂਦੇ ਹਾਂ, ਮਤਲਬ 12 ਥੋੜ੍ਹੇ ਛੋਟੇ ਛੋਟੇ ਖਾਨੇ ਹੁੰਦੇ ਆ, 30-30 ਡਿਗਰੀ ਨੂੰ 360 ਡਿਗਰੀ ਦੇ ਵਿੱਚ ਅਸੀਂ ਉਹਨੂੰ ਵੰਡ ਲੈਂਦੇ ਹਾਂ ਵੀ ਇੰਨੇ ਡਿਗਰੀ 'ਤੇ ਚੰਦਰਮਾ ਬੈਠਾ, ਇੰਨੇ 'ਤੇ ਸੂਰਜ ਦੀ ਆ, ਇੱਦਾਂ ਇਹ ਘੁੰਮ ਰਹੇ ਸੀ ਅਤੇ ਹੁਣ ਇਸ ਬੱਚੇ ਨੇ ਧਰਤੀ 'ਤੇ ਜਨਮ ਲੈ ਲਿਆ।
ਜੀ। ਹਾਂ ਹਾਂ। ਹੂੰ
ਤਾਂ ਉੱਪਰ ਇਹ ਜਿਹੜੇ 360 ਡਿਗਰੀ ਦੇ ਵਿੱਚ ਵਿੱਚ ਵੰਡੇ ਗਏ ਨੇ ਪਰਮਾਤਮਾ ਵੱਲੋਂ ਪਲੈਨਟਸ, ਇਹਨਾਂ ਦਾ ਹੁਣ ਇਸ 'ਤੇ ਕੀ ਪ੍ਰਭਾਵ ਪੈ ਰਿਹਾ ਔਰ ਇਹਦੀਆਂ ਜਿਹੜੀਆਂ ਲਾਈਫ ਹੈ ਇਹ ਕਿਸ ਤਰੀਕੇ ਦੇ ਨਾਲ ਅੱਗੇ ਅੱਗੇ ਵੱਧ ਰਹੀ ਹੈਗੀ ਹੈ।
ਹੂੰ
ਤੇ ਇਹਦੇ ਉੱਤੇ ਕਿਹੜਾ ਗ੍ਰਹਿ ਜ਼ਿਆਦਾ ਪ੍ਰਭਾਵ ਪਾ ਰਿਹਾ ਜਾਂ ਜਿਹੜਾ ਘੱਟ ਪਾ ਰਿਹਾ, ਕਿਹੜਾ ਕਿਸੇ ਨੂੰ ਰੋਕ ਰਿਹਾ, ਕਿਹੜਾ ਨਹੀਂ ਰੋਕ ਰਿਹਾ, ਉਹਦੀ ਪੂਰੀ ਕੈਲਕੂਲੇਸ਼ਨ ਕਰਕੇ ਅਸੀਂ ਦੱਸਦੇ ਹਾਂ ਵੀ ਤੇਰੀ ਲਾਈਫ ਦੇ ਵਿੱਚ ਅੱਜ ਇਸ ਵੇਲੇ ਇੱਦਾਂ ਇੱਦਾਂ ਚੱਲ ਰਿਹਾ ਜਾਂ ਇੱਦਾਂ ਚੱਲ ਰਿਹਾ ਸੀ ਜਾਂ ਇਵੇਂ ਚੱਲੂਗਾ।
ਹੂੰ ਹੂੰ
ਇਹ ਤਾਂ ਇੱਕ ਜੇਕਰ ਇਨਸਾਨ ਬਿਲਕੁਲ ਹੀ ਕਰਮ ਨਹੀਂ ਤਰੀਕੇ ਨਾਲ ਕਰਦਾ,
ਸਹੀ ਹੈ।
ਕਿਉਂਕਿ ਕਰਮ ਪ੍ਰਧਾਨ ਕੁੰਡਲੀ ਹੁੰਦੀ ਹੈ।
ਹੂੰ
ਕੁੰਡਲੀ ਹਮੇਸ਼ਾ ਕਰਮ ਪ੍ਰਧਾਨ ਹੈ, ਜਨਮ ਪ੍ਰਧਾਨ ਸਾਨੂੰ ਕਿਸਮਤ ਮਿਲ ਜਾਂਦੀ ਆ, ਉਹ ਕੁਝ ਪਲੈਨਟ ਸਾਨੂੰ ਦੱਸਦੇ ਨੇ ਵੀ ਤੁਹਾਡੀ ਕਿਸਮਤ ਕਿੰਨੀ ਆ।
ਜੀ। ਹੂੰ
ਅਸੀਂ ਫੇਰ ਉਹਦੇ ਵਿੱਚ ਉਹਦੇ ਪੋਜ਼ੀਟਿਵ ਟਰੇਟਸ ਨੂੰ ਦੇਖਦੇ ਹੋਏ ਉਹਨੂੰ ਦੱਸਦੇ ਹਾਂ ਵੀ ਤੇਰੇ ਅੰਦਰ ਇਸ ਤਰ੍ਹਾਂ ਦੀ ਪ੍ਰਵਿਰਤੀਆਂ ਹੈਗੀਆਂ ਨੇ।
ਹੂੰ
ਉਹ ਜਦੋਂ ਦੱਸਦਾ ਵੀ ਹੈ, ਫਿਰ ਉਹਦੇ ਹਿਸਾਬ ਨਾਲ ਉਹਨੂੰ ਹੋਰ ਪੋਜ਼ੀਟਿਵ ਦੱਸਿਆ ਜਾਂਦਾ ਹੈਗਾ ਵੀ ਕਿਸ ਤਰੀਕੇ ਦੇ ਨਾਲ ਉਹ ਆਪਣੇ ਆਪ ਨੂੰ ਅੱਗੇ ਵਧਾਵੇ।
ਜੀ।
ਫਿਰ ਮਨ ਦੇ ਹਾਰੇ ਹਾਰ ਹੈ, ਮਨ ਦੇ ਜਿੱਤੇ ਜਿੱਤ।
ਹੂੰ
ਉਹਦੀ ਜਿਹੜੀ ਹਾਰ ਕਰਨ ਵਾਲੇ ਪਲੈਨਟਸ ਨੇ, ਅਸੀਂ ਉਹਨਾਂ ਨੂੰ ਉਹਦੀ ਲਾਈਫ ਤੋਂ ਪਰੇ ਤਾਂ ਨਹੀਂ ਕਰ ਸਕਦੇ, ਲੇਕਿਨ ਉਹਨਾਂ ਦਾ ਪ੍ਰਭਾਵ ਘਟਾਉਣ ਵਾਸਤੇ ਉਹਨੂੰ ਕੁਝ ਤਰੀਕੇ ਦੱਸ ਦਿੰਦੇ ਹਾਂ।
ਹੂੰ ਹੂੰ
ਤੇ ਜਿਹੜੇ ਅੱਗੇ ਚੜ੍ਹਦੀ ਕਲਾ ਵੱਲ ਲੈ ਕੇ ਜਾਣ ਵਾਲੇ ਉਹਦੇ ਪਲੈਨਟਸ ਨੇ, ਉਹਦਾ ਪ੍ਰਭਾਵ ਹੈ, ਉਹਨਾਂ ਬਾਰੇ ਉਹਨੂੰ ਦੱਸਦੇ ਹਾਂ ਤੇ ਉਹਦੇ ਅਕੋਰਡਿੰਗ ਉਹ ਆਪਣੀ ਲਾਈਫ 'ਚ ਕੁਝ ਕਰਮ ਕਰਦਾ ਆ, ਤਾਂ ਡੈਫੀਨੇਟਲੀ ਉਹਦੇ ਜਿਹੜੇ ਗੋਲ ਹੈ ਪਰਸਨ ਦੇ, ਉਹ ਅਚੀਵ ਹੁੰਦੇ ਹੀ ਹੁੰਦੇ ਆ।
ਹੂੰ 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 ਇੱਕ ਨਾ ਮੈਂ ਅੱਜ ਕੱਲ੍ਹ ਇਹਨਾਂ ਤੇ ਪੋਡਕਾਸਟ ਜਾਂ ਗੱਲਬਾਤ ਚਰਚਾ ਬਹੁਤ ਖੁੱਲ੍ਹ ਕੇ ਹੋਣ ਲੱਗ ਪਈ। ਬਹੁਤ ਸਾਰੇ ਐਸਟ੍ਰੋਲੋਜਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਉਹਨਾਂ ਦੇ ਆਪਣੇ ਅਕਾਊਂਟਸ ਵੀ ਬਣੇ ਹੋਏ ਆ, ਬਹੁਤ ਖੁੱਲ੍ਹ ਕੇ ਗੱਲ ਕਰਦੇ ਆ। ਕਈ ਇਸ ਤਰ੍ਹਾਂ ਦੀ ਗੱਲ ਕਰਦੇ ਹੈਗੇ ਵੀ ਤੁਸੀਂ ਡਰਿੰਕ ਕਰਨ ਦੀ ਗੱਲ ਕਰਦੇ ਆ, ਸ਼ਰਾਬ ਨਾਲ ਆਹ ਗ੍ਰਹਿ ਸਟਰੋਂਗ ਹੁੰਦਾ, ਇਹ ਗੱਲ ਸਹੀ ਆ?
ਹਾਂ, ਸ਼ਰਾਬ ਨਾਲ ਕਈ ਹੁਣ ਗ੍ਰਹਿਾਂ ਦੇ ਵਿੱਚ ਸ਼ਰਾਬ ਪੀਤੀ ਜਾਂਦੀ ਹੈ, ਲੋਕ ਪੀਂਦੇ ਨੇ।
ਹੂੰ ਹੂੰ
ਤੇ ਕਈਆਂ ਨੂੰ ਦੇਖੋ, ਅਸੀਂ ਕੋਈ ਧਾਰਮਿਕ ਸਲਾਹਕਾਰ ਨਹੀਂ ਹੈਗੇ, ਜੋਤਸ਼ੀ ਕੋਈ ਧਾਰਮਿਕ ਸਲਾਹਕਾਰ ਨਹੀਂ ਹੈ, ਨੰਬਰ 1।
ਹੂੰ ਹੂੰ
ਨਾ ਹੀ ਇਹ ਤੁਹਾਨੂੰ ਤੁਹਾਡੀ ਲਾਈਫ ਨੂੰ ਤੁਹਾਡੇ ਵਾਸਤੇ, ਨਾ ਹੀ ਅਸੀਂ ਡਾਕਟਰ ਹਾਂ ਕੀ ਗੁੱਡ ਆ ਕੀ ਬੈਡ ਆ, ਕਰੋ ਜਾਂ ਨਾ ਕਰੋ।
ਬਿਲਕੁਲ। ਹੂੰ
ਇੱਕ ਤੁਹਾਡੀ ਕੁੰਡਲੀ ਦੇ ਵਿੱਚ ਕੀ ਤੁਸੀਂ ਸ਼ਰਾਬ ਪੀ ਕੇ ਤੁਹਾਨੂੰ ਗੁੱਡ ਫੀਲ ਹੁੰਦਾ ਹੈਗਾ?
ਹੂੰ
ਕਈਆਂ ਨੂੰ ਤਾਂ ਗੁੱਡ ਫੀਲ ਹੁੰਦਾ ਤੇ ਕਈ ਐਵੇਂ ਹੋਰ ਜ਼ਿਆਦਾ ਨੈਗੇਟਿਵ ਜਾਂਦੇ ਨੇ।
ਹੂੰ ਬਿਲਕੁਲ ਬਿਲਕੁਲ।
ਤੁਸੀਂ ਦੇਖਿਆ ਹੀ ਹੈ ਨਾ, ਕਈ ਤੇ ਸ਼ਰਾਬ ਪੀ ਕੇ ਐਵੇਂ ਖਰਾਬ ਹੀ ਕਰਦੇ ਨੇ ਬਾਡੀ ਨੂੰ, ਤੇ ਕਈ ਥੋੜ੍ਹਾ ਜਿਹਾ ਸੈਂਸੀਬਲ ਵੀ ਹੋ ਜਾਂਦੇ ਨੇ।
ਖਲਾਰਾ ਪਾਉਂਦੇ ਆ। ਹੂੰ
ਦੇਖਿਆ ਜਿਨ੍ਹਾਂ ਕੋਲੇ ਕੁਛ ਕੁਆਲਿਟੀਜ਼ ਖੁੱਲ੍ਹ ਕੇ ਗੱਲ ਕਰ ਪਾਉਂਦੇ ਨੇ, ਕੁਛ ਕੌਨਫੀਡੈਂਸ ਵੱਧ ਜਾਂਦਾ ਕਈਆਂ ਦਾ।
ਹੂੰ
ਹੁਣ ਜੇਕਰ ਕਿਸੇ ਦਾ ਸ਼ੁੱਕਰ ਵੀਕ ਹੈਗਾ, ਅਸੀਂ ਉਹਨੂੰ ਕਹਿੰਦੇ ਹਾਂ ਵੀ ਤੂੰ ਆਪਣੇ ਸ਼ੁੱਕਰ ਨੂੰ ਥੋੜ੍ਹਾ ਜਿਹਾ ਇਨਹਾਂਸ ਕਰਨ ਲਈ ਛੋਟਾ ਮੋਟਾ ਪੈਗ ਲਗਾ ਲੈ ਕਦੀ ਕਦਾਈ।
ਹੂੰ
ਆਪਣੇ ਸ਼ਨੀ ਨੂੰ ਠੀਕ ਕਰਨ ਵਾਸਤੇ ਤੁਹਾਡਾ ਦਿਲ ਕਰਦਾ ਹਮੇਸ਼ਾ ਪੀਣ ਵਾਸਤੇ, ਘੱਟ ਕਦੀ ਪੀ, ਇਹਨੂੰ ਐਜ਼ ਅ ਮੈਡੀਸਨ ਲੈ।
ਅੱਛਾ, ਮਤਲਬ ਡਰਿੰਕ ਜਿਹੜੀ ਹੈਗੀ ਸ਼ਨੀ ਨੂੰ ਵੀ ਇਫੈਕਟ ਕਰਦੀ ਹੈ?
ਹਾਂ, ਕਰਦੀ ਹੈ ਨਾ, ਐਜ਼ ਅ ਮੈਡੀਸਨ ਲੈਣੀ ਹੈ ਉੱਥੇ।
ਜੀ। ਪ੍ਰਭਾਵ ਘਟਾਉਂਦੀ ਹੈ ਉਹਦਾ?
ਹਾਂ, ਜੇ ਅਸੀਂ ਉਹਨੂੰ ਕਹਿੰਦੇ ਨਹੀਂ, ਕਈ ਵਾਰੀ ਕਿਤੇ ਕਢਾਉਣਾ ਹੁੰਦਾ, ਕਿਤੇ ਵਧਾਉਣਾ ਹੁੰਦਾ, ਇਹ ਡਿਪੈਂਡ ਕਰਦਾ ਤੁਹਾਡੇ ਆਪਣੇ ਹੋਰੋਸਕੋਪ ਦੇ ਉੱਤੇ, ਤੁਹਾਡੀ ਆਪਣੀ ਪਰਸਨਲ ਪੱਤਰੀ ਦੇ ਉੱਤੇ, ਉਹਦੇ ਹਿਸਾਬ ਦੇ ਨਾਲ ਹੀ ਅਸੀਂ ਅਗਲੇ ਨੂੰ ਦੱਸਦੇ ਹਾਂ।
ਹੂੰ ਹੂੰ
ਪਰ ਹੁਣ ਜੇ ਉਹ ਅਗਲੇ ਨੂੰ ਕਿਹਾ ਵੀ ਤੁਸੀਂ ਮੈਨੂੰ ਜੇ ਨਹੀਂ ਪੀਂਦੇ ਹੈਗੇ, it's okay, ਧਾਰਮਿਕ ਤਰੀਕੇ ਜਾਂ ਸਾਡਾ ਆਪਣਾ ਮਨ ਆ, ਅਸੀਂ ਨਹੀਂ ਪੀਂਦੇ, it's okay, ਤਾਂ ਫਿਰ ਅਸੀਂ ਕੀ ਕਰਦੇ ਹਾਂ? ਅਸੀਂ ਉਹਨੂੰ ਕਹਿੰਦੇ ਭਾਈ ਤੂੰ ਹੋਮਿਓਪੈਥੀ ਦੀ ਦਵਾਈ ਲੈ ਲੈ ਜੇ ਤੈਨੂੰ ਆਹ ਵਾਲੀ ਟਰਬਲ ਹੈਗੀ ਆ ਤਾਂ।
ਹੂੰ
ਉਹਦੇ ਵਿੱਚ ਵੀ 90% ਅਲਕੋਹਲ ਹੁੰਦੀ ਹੈ ਔਰ ਉਹਦੇ ਨਾਲ ਜਿਹੜਾ ਉਹਦਾ ਡਿਪਰੈਸ਼ਨ ਆ, ਬੜੀ ਛੇਤੀ ਖਤਮ ਹੁੰਦਾ।
ਐਲਕੋਹਲ ਹੀ ਹੁੰਦਾ। ਹੂੰ। ਜੀ।
ਤੇ ਇਸ ਕਰਕੇ ਹਰ ਪਰਸਨ ਟੂ ਪਰਸਨ ਵੇਰੀ ਕਰਦੀ ਹੈ ਜੀ ਇਹ ਚੀਜ਼।
ਜੀ, ਸੋ ਅਖੀਰ ਦੇ ਵਿੱਚ ਇਹ ਕੁਝ ਨੰਬਰਸ ਹੁੰਦੇ ਨੇ, ਮੋਬਾਈਲ ਨੰਬਰ ਹੋ ਗਿਆ, ਗੱਡੀ ਦਾ ਨੰਬਰ ਹੋ ਗਿਆ, ਇਹ ਵੀ ਲੋਕ ਬੜਾ ਸੋਚ ਸਮਝ ਕੇ ਲੈਂਦੇ ਆ, ਬਹੁਤ ਸਾਰੇ ਜਿਹੜੇ ਇਹਦੇ 'ਚ ਵਿਸ਼ਵਾਸ ਰੱਖਦੇ ਆ।
ਬਿਲਕੁਲ ਜੀ।
ਇਹਦਾ ਕਿੱਦਾਂ ਇਫੈਕਟ ਪੈਂਦਾ?
ਇੱਦਾਂ ਹੁੰਦਾ ਹੈਗਾ, ਸਾਡੇ ਕੋਲੇ ਨਾ ਦੋ ਤਰ੍ਹਾਂ ਦੇ ਨੰਬਰ ਹੁੰਦੇ ਨੇ, 1 ਤੋਂ 9 ਤੱਕ ਤਾਂ ਸਾਡੇ 9 ਨੰਬਰ ਹੀ ਹੁੰਦੇ ਨੇ ਟੋਟਲ।
ਜੀ।
ਚਾਹੇ ਤੁਸੀਂ 10 ਨੰਬਰਾਂ ਦਾ ਆਪਾਂ ਮੋਬਾਈਲ ਨੰਬਰ ਲੈਂਦੇ ਹਾਂ, ਸਭ ਨੂੰ ਜਦੋਂ ਜੋੜਦੇ ਆ ਤਾਂ ਇੱਕ ਬਣ ਜਾਂਦਾ ਆ।
ਇੱਕ ਬਣ ਜਾਂਦਾ।
ਤਾਂ ਇੱਕ ਨੰਬਰ ਜਿਹੜਾ ਬਣਦਾ ਹੈਗਾ, ਉਹ ਕੀ ਕਰਦੇ ਆ, ਸਾਡੇ ਕੋਲੇ ਦੋ ਤਰ੍ਹਾਂ ਦੇ ਨੰਬਰ ਨੇ, 1, 2, 3 ਤੇ 9।
ਜੀ।
ਇਹ ਜਿਹੜੇ ਨੰਬਰ ਨੇ, ਇਹ ਦੇਵਤਿਆਂ ਦੀ ਕੈਟਾਗਰੀ ਦੇ ਨੰਬਰ ਨੇ।
ਹੂੰ।
ਫਿਰ ਸਾਡੇ ਕੋਲੇ ਤੀਜੇ ਨੰਬਰ ਦੂਜੇ ਆਉਂਦੇ ਨੇ ਜਿਹੜੀ ਰਾਖਸ਼ਸ ਕੈਟਾਗਰੀ ਦੇ ਆਉਂਦੇ ਆ, ਜਾਣੀ ਕਿ ਦੇਣ ਵਾਲੇ।
ਹੂੰ।
ਇੱਕ ਹੁੰਦੇ ਆ ਜਿਹੜੇ ਦੇਵਤਾ ਕੈਟਾਗਰੀ ਦੇ ਨੰਬਰ ਆ, ਮਤਲਬ ਉਹ ਦੇਣ ਵਾਲੇ ਲੋਕ ਨੇ, ਉਹਨਾਂ ਦੇ ਅੰਦਰ ਦੇਣ ਦੀ ਭਾਵਨਾ, ਸਮਾਜ ਨੂੰ ਦੇਣ ਦੀ, ਕੁਛ ਦੇਣ ਦੀ ਭਾਵਨਾ ਜ਼ਿਆਦਾ ਹੁੰਦੀ ਆ।
ਦਿਨ ਵਾਲੇ। ਹੂੰ। ਜੀ।
ਦੂਜੇ ਸਾਡੀ ਕੈਟਾਗਰੀ ਦੇ ਆਉਂਦੇ ਆ 4, 7, 6 ਤੇ 8।
ਜੀ।
ਠੀਕ ਹੈ, ਇਹ ਜਿਹੜੇ ਆ ਥੋੜ੍ਹੀ ਰਾਖਸ਼ਸ ਪ੍ਰਵਿਰਤੀ ਦੇ ਆ, ਜਾਣੀ ਕਿ ਖੁਦ ਲੈਂਦੇ ਆ।
ਹੂੰ। ਹੂੰ।
ਹੁਣ ਜੇ ਇਹ ਦੋਹਾਂ ਦੀ ਆਪਸ ਵਿੱਚ ਰੈਜੋਨੈਂਸ, ਜਿਹੜਾ 5 ਨੰਬਰ ਹੈ ਦੋਨੇ ਪਾਸੇ ਚਲਾ ਜਾਂਦਾ ਵਾ, ਤੇ ਜੇ ਇਹਨਾਂ ਦੋਨਾਂ ਦੀ ਆਪਸ ਵਿੱਚ ਸੀਕੁਐਂਸ ਨਹੀਂ ਮਿਲਦਾ ਜਾਂ ਮਿਲਦਾ, ਇਹਦੇ ਹਿਸਾਬ ਨਾਲ ਤੁਹਾਡੀ ਡੇਟ ਆਫ ਬਰਥ ਦੇ ਨੰਬਰ ਦੇ ਹਿਸਾਬ ਨਾਲ ਤੁਹਾਨੂੰ ਇਹ ਨੰਬਰ ਅਸੀਂ ਸੁਜੈਸਟ ਕਰਦੇ ਹਾਂ ਤੇ ਡੈਫੀਨੇਟਲੀ ਉਹਨੂੰ ਫਾਇਦਾ ਕਰਦੇ ਹੀ ਕਰਦੇ ਨੇ।
ਹੂੰ। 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 ਸੋ ਗੱਲਾਂ ਬੜੀਆਂ ਇੰਟਰਸਟਿੰਗ ਸੀਗੀਆਂ ਜੀ, ਮੈਨੂੰ ਲੱਗ ਰਿਹਾ ਸੀ ਵੀ ਗੱਲਾਂ ਹਾਲੇ ਹੋਰ ਅੱਗੇ ਤੁਹਾਡੇ ਤੋਂ ਜਾਣਿਆ ਜਾਵੇ, ਪਰ ਥੋੜ੍ਹਾ ਸਮੇਂ ਦਾ ਧਿਆਨ ਰੱਖਣਾ ਆ।
ਤਾਂ
ਸੋ ਕਦੇ ਫਿਰ ਕਦੇ ਤੁਹਾਡੇ ਕੋਲ ਲੁਧਿਆਣੇ ਪਹੁੰਚ ਕੇ ਬਹੁਤ।
ਹਾਂਜੀ, ਲੁਧਿਆਣੇ 29 ਮਾਲ ਰੋਡ ਮੇਰਾ ਆਫਿਸ ਹੈ ਜੀ।
ਜੀ।
ਮੈਂ ਐਸਟ੍ਰੋਲਾਈਫ ਹੀਲਰ ਮੇਰੀ ਕੰਪਨੀ ਦਾ ਨਾਮ ਹੈ ਜੀ, ਔਰ ਇਹਦੇ ਨਾਲ ਨਾਲ ਅਸੀਂ ਅੱਜ ਕੱਲ੍ਹ ਹੁਣ ਆਪਣਾ ਐਸਟ੍ਰੋਲਾਈਫ ਕਾਲਜ ਚਲਾ ਰਹੇ ਹਾਂ, ਆਨਲਾਈਨ ਕਾਲਜ ਚਲਾ ਰਹੇ ਹਾਂ, ਜਿਹਦੇ ਵਿੱਚ numerology, astrology, tarot card reading, angel card reading, numerology ਦੇ ਨਾਲ ਨਾਲ ਇਹਦੇ ਹੋਰ ਬਹੁਤ ਡੀਪ ਲੋਸ਼ੋ ਗ੍ਰਿਡ, ਜਿਹੜੀ ਹੋਰ ਬੜੀਆਂ ਹੀ ਡੀਪ ਚੀਜ਼ਾਂ ਅਸੀਂ ਇਹਦੇ ਵਿੱਚ ਸਿਖਾਉਂਦੇ ਹਾਂ, ਐਂਜਲ ਰੀਡਿੰਗਸ ਵੀ ਸਿਖਾਉਂਦੇ ਹਾਂ, ਹੈ ਨਾ, ਅਤੇ ਹਿਪਨੋਟਿਜ਼ਮ ਵੀ ਸਿਖਾਇਆ ਜਾਂਦਾ ਹੈਗਾ, ਅਤੇ ਪੂਰੀਆਂ ਸਾਇੰਟੀਫਿਕਲੀ ਇਹਨਾਂ ਮੋਡੈਲਿਟੀਜ਼ ਨੂੰ ਅਸੀਂ ਸਰਟੀਫਾਈਡ ਕੋਰਸ ਕਰਵਾਉਂਦੇ ਹੈਗੇ ਹਾਂ ਜੀ।
ਜੀ। ਹੂੰ। ਜੀ। ਜੀ। ਜੀ।
ਅਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਲੁਧਿਆਣੇ 29 ਮਾਲ ਰੋਡ।
ਜ਼ਰੂਰ ਤੁਹਾਡੇ ਕੋਲ ਜ਼ਰੂਰ ਪਹੁੰਚਾਂਗੇ ਜੀ। ਸੋ ਦੋਸਤੋ, ਗੱਲਬਾਤ ਤੁਹਾਨੂੰ ਅੱਜ ਦੀ ਕਿਵੇਂ ਲੱਗੀ? ਇੰਟਰਸਟਿੰਗ ਲੱਗੀ ਹੋਣੀ ਆ। ਹਾਲੇ ਮੈਂ ਹੋਰ ਗੱਲਾਂ ਬਾਤਾਂ ਕਰਨੀਆਂ ਸੀ, ਥੋੜ੍ਹਾ ਸਮੇਂ ਦੀ ਹੁੰਦੀ ਹੈਗੀ ਇੱਕ ਪਾਬੰਦੀ ਹੁੰਦੀ, ਇੱਕ ਸੀਮਾ ਹੁੰਦੀ ਹੈ, ਉਸ ਤੋਂ ਅੱਗੇ ਅਸੀਂ ਨਹੀਂ ਗੱਲਬਾਤ ਵਧਾ ਸਕਦੇ ਹੁੰਦੇ। ਸੋ ਮੈਮ, ਬਹੁਤ ਸ਼ੁਕਰੀਆ ਤੁਹਾਡਾ, ਕਦੇ ਫਿਰ ਕਦੇ ਆਵਾਂਗੇ ਤੇ ਸਾਰੀ ਗੱਲਬਾਤ ਖੁੱਲ੍ਹ ਕੇ ਦੁਬਾਰਾ ਕਰਾਂਗੇ ਹੋਰ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਜ਼ਰੂਰ ਜੀ, ਬਿਲਕੁਲ ਜੀ, ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਜੀ,
Thank you so much.
thank you ma'am.